ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਂ ਜੀ ਨਨਕਾਣਾ ਸਾਹਿਬ ਦੇ ਵਿੱਚ, ਉਸ ਗੁਰਦੁਆਰਾ ਸਾਹਿਬ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਮੱਝਾਂ ਚਾਰੀਆਂ ਸਨ ਤੇ ਜਦੋਂ ਮੱਝਾਂ ਚਾਰਦੇ ਉਹਨਾਂ ਨੂੰ ਨੀਂਦ ਆ ਗਈ ਤੇ ਉਹ ਸੌਂ ਗਏ, ਮਹਾਰਾਜ ਦੀ ਭਗਤੀ ਦੇ ਵਿੱਚ ਲੀਨ ਹੋ ਗਏ, ਆਪਾਂ ਇਦਾਂ ਕਹਿ ਸਕਦੇ। ਤੇ ਜਦੋਂ ਮੱਝਾਂ ਨੇ ਕਿਸੇ ਦਾ ਖੇਤ ਚਾਰ ਲਿਆ ਤੇ ਉਹਨਾਂ ਨਾਲ ਸ਼ਿਕਾਇਤ ਕੀਤੀ, ਸ਼ਿਕਾਇਤ ਕਰਨ ਤੋਂ ਬਾਅਦ ਜਦੋਂ ਦੁਬਾਰਾ ਦੇਖਿਆ ਗਿਆ ਤੇ ਖੇਤ ਫੇਰ ਫਿਰ ਉਸੇ ਤਰ੍ਹਾਂ ਹੀ ਹਰਿਆ ਭਰਿਆ। ਤੇ ਇਹ ਹੈ ਜੀ ਗੁਰਦੁਆਰਾ ਕਿਆਰਾ ਸਾਹਿਬ ਨੂੰ ਜਾਂਦਾ ਰਾਹ। ਤੇ ਦੇਖ ਲਓ ਜੀ, ਉਹ ਸਾਹਮਣੇ ਪੁਰਾਣੇ ਟਾਈਪ ਦੇ ਘਰ ਅੱਜ ਵੀ ਮੌਜੂਦ ਨੇ ਪਾਕਿਸਤਾਨ ਦੇ ਵਿੱਚ, ਬਿਲਕੁਲ ਉਸੇ ਹਾਲਾਤ ਦੇ ਵਿੱਚ ਅੱਜ ਵੀ ਮੌਜੂਦ ਨੇ। ਤੇ ਜਦੋਂ ਆਪਾਂ ਇੱਥੇ ਆਉਂਦੇ ਆ, ਪੁਰਾਣਾ ਪੰਜਾਬ ਹੀ ਚੇਤੇ ਆਉਂਦਾ। ਤੇ ਇਸ ਤਰਫ ਗੁਰਦੁਆਰਾ ਸਾਹਿਬ ਕਿਆਰਾ ਸਾਹਿਬ ਹੈ ਜੀ, ਸਾਹਮਣੇ ਤੁਸੀਂ ਬੋਰਡ ਦੇਖ ਸਕਦੇ ਹੋ। ਤੇ ਆਪਣੇ ਨਾਲ ਭਾਈ ਸਾਹਿਬ ਜੀ ਨੇ, ਇਹ ਭਾਜੀ ਨੂੰ ਆਪਾਂ ਰਿਕੁਐਸਟ ਕੀਤੀ, ਇਹ ਨਨਕਾਣਾ ਸਾਹਿਬ ਦੇ ਵਿੱਚ ਰਹਿਣ ਵਾਲੇ ਨੇ। ਤੇ ਹੁਣ ਭਾਈ ਸਾਹਿਬ ਜੀ ਨਾਲ ਗੱਲਾਂ ਬਾਤਾਂ ਕਰਦੇ ਆ ਆਪਾਂ। ਤੇ ਇਹ ਜਾਂਦਾ ਜੀ ਰਾਹ।
ਇਹ ਜੀ ਨਨਕਾਣਾ ਸਾਹਿਬ ਦਾ ਜਿਹੜਾ ਹੈ, ਅਗਰ ਜਨਮ ਸਥਾਨ ਤੋਂ ਸਿੱਧੇ ਆਈਏ ਦੋ ਕਿਲੋਮੀਟਰ ਅੱਗੇ ਤੱਕ, ਇਹ ਗੁਰੂ ਘਰ ਜਿਹੜਾ ਹੈ ਇਹ ਸੱਤਵਾਂ ਗੁਰੂ ਘਰ ਹੈ। ਸੱਤ ਗੁਰਦੁਆਰਾ ਸਾਹਿਬ ਨੇ ਨਨਕਾਣਾ ਸਾਹਿਬ ਵਿੱਚ ਔਰ ਇਹ ਸੱਤਵਾਂ ਗੁਰੂ ਘਰ ਹੈ ਗੁਰਦੁਆਰਾ ਕਿਆਰਾ ਸਾਹਿਬ।
ਜੀ,
ਜਦੋਂ ਨਗਰ ਕੀਰਤਨ ਨਿਕਲਦਾ ਹੈ ਜਨਮ ਸਥਾਨ ਤੋਂ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਹਾੜੇ ਤੇ ਉਦੋਂ ਉਹ ਜਿਹੜਾ ਨਗਰ ਕੀਰਤਨ ਹੈ ਇੱਥੇ ਆ ਕੇ ਸਮਾਪਤ ਹੁੰਦਾ ਗੁਰਦੁਆਰਾ ਕਿਆਰਾ ਸਾਹਿਬ।
ਜੀ, ਅੱਛਾ, ਇੱਥੇ ਆਣ ਕੇ ਸਵਾਪ ਸਮਾਪਤੀ ਇੱਥੇ।
ਹਾਂਜੀ, ਜਨਮ ਸਥਾਨ ਤੋਂ ਨਿਕਲ ਕੇ ਹਰ ਗੁਰੂ ਘਰ ਜਾਂਦੇ ਨੇ, ਫਿਰ ਇੱਥੇ ਆ ਕੇ ਸਮਾਪਤੀ ਹੁੰਦੀ ਹੈ ਔਰ ਇੱਥੋਂ ਫਿਰ ਸੰਗਤਾਂ ਜਿਹੜੀਆਂ ਨੇ ਉਹ ਵਾਪਸ ਚਲੀਆਂ ਜਾਂਦੀਆਂ ਨੇ।
ਇਹ ਭਾਈ ਸਾਹਿਬ ਮੀਟਰ ਆ ਗੈਸ ਵਾਲੇ?
ਇਹ ਮੀਟਰ ਆ ਗੈਸ ਵਾਲੇ ਜੀ।
ਇੱਕ ਗੱਲ ਦੇਖ ਲਓ ਜੀ, ਇੱਥੇ ਪਿੰਡਾਂ ਪਿੰਡਾਂ ਦੇ ਵਿੱਚ ਪਾਈਪਲਾਈਨ ਪਈ ਹੋਈ ਆ ਗੈਸ ਦੀ ਤੇ ਗੈਸ ਘਰਾਂ ਤੱਕ ਆਉਂਦੀ ਆ।
ਹਾਂਜੀ,
ਤੇ ਸਾਡੇ ਹਜੇ ਭਾਈ ਸਾਹਿਬ ਇਹ ਚੀਜ਼ ਨਹੀਂ ਹੈ ਪੰਜਾਬ ਦੇ ਵਿੱਚ, ਉਧਰਲੇ ਪਿੰਡਾਂ ਦੇ ਵਿੱਚ। ਤੇ ਇੱਧਰ ਇਹ ਚੀਜ਼
ਸਾਡੇ ਕੋਲ ਜਿਹੜੀ ਹੈ ਨਾ ਨੈਚੁਰਲ ਗੈਸ, ਸਾਡੇ ਕੋਲ ਉਹਦੇ ਬਹੁਤ ਰਿਸੋਰਸਿਸ ਨੇ। ਸੋ ਤਕਰੀਬਨ ਅਗਰ ਦੇਖਿਆ ਜਾਵੇ ਪੂਰੇ ਪਾਕਿਸਤਾਨ ਦੇ ਵਿੱਚ ਇਹ ਹਰ ਘਰ ਤੋਂ ਜਿਹੜਾ ਉਹ ਗੈਸ ਦਾ ਪਾਈਪ ਜਿਹੜਾ ਉਹ ਜਾ ਰਿਹਾ, ਉਹ ਮੀਟਰ ਲੱਗੇ ਨੇ ਹੋਰ ਹਿਸਾਬ ਨਾਲ।
ਤੇ ਇੱਧਰ ਸਾਫ ਸਫਾਈ ਵੀ ਚੱਲ ਰਹੀ ਆ ਗੁਰਦੁਆਰਾ ਸਾਹਿਬ ਦੇ ਬਾਹਰ, ਤੇ ਪੂਰਾ ਸਾਫ ਕਰਕੇ ਰੱਖਿਆ ਹੋਇਆ। ਤੇ
ਇਹ ਸਾਹਮਣੇ ਗੁਰੂ ਘਰ ਦੀ ਬਿਲਡਿੰਗ ਹੈ ਜੀ।
ਆਹ ਦੇਖ ਲਓ, ਉਸੇ ਤਰ੍ਹਾਂ ਪੁਰਾਣੇ ਦਰਵਾਜ਼ੇ ਹਜੇ ਵੀ ਲੱਗੇ ਆ, ਕੁਝ ਡਿੱਗ ਰਹੇ ਆ, ਕੁਝ ਠੀਕ ਹਾਲਾਤ ਦੇ ਵਿੱਚ ਆ, ਪਰ ਇਹਨਾਂ ਨਾਲ ਪੂਰਾ ਸਾਂਭ ਕੇ ਰੱਖਿਆ ਹੋਇਆ। ਆਓ ਚੱਲਦੇ ਆ ਗੁਰਦੁਆਰਾ ਸਾਹਿਬ ਦੇ ਅੰਦਰ ਜੀ ਤੇ ਕਰਦੇ ਆ ਦਰਸ਼ਨ, ਤੇ ਪੂਰੀ ਸੰਖੇਪ ਦੇ ਵਿੱਚ ਆਪਾਂ ਭਾਈ ਸਾਹਿਬ ਜੀ ਤੋਂ ਇਤਿਹਾਸ ਜਾਣਾਂਗੇ ਇਸ ਗੁਰਦੁਆਰਾ ਸਾਹਿਬ ਦਾ।
ਆਓ ਜੀ।
ਜੀ ਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੋ ਦਰਸ਼ਨ ਜੀ ਗੁਰੂ ਪਿਆਰੀ ਸਾਧ ਸੰਗਤ ਜੀ। ਆ ਇੱਟਾਂ ਵੀ ਉਸੇ ਤਰ੍ਹਾਂ ਪੁਰਾਣੀਆਂ ਹੀ ਲੱਗੀਆਂ ਹੋਈਆਂ ਨੇ।
ਇਹ ਜਦੋਂ ਜੀ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਇਹ ਗੁਰੂ ਘਰ ਬਣਾਇਆ ਗਿਆ ਸੀ, ਉਸੇ ਵੇਲੇ ਇਹਦੀਆਂ ਇੱਟਾਂ ਲੱਗੀਆਂ ਹੋਈਆਂ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੀਆਂ। ਸੋ ਇਹ ਉੱਦਾਂ ਹੀ ਸਾਂਭ ਕੇ ਰੱਖਿਆ। ਇਹ ਪੁਰਾਣੀ ਬਿਲਡਿੰਗ ਹੈ, ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਬਣੀ ਸੀਗੀ। ਗ੍ਰੰਥੀ ਨੇ ਭਾਈ ਬੂਟਾ ਸਿੰਘ ਜੀ ਇੱਥੋਂ ਦੇ ਗੁਰਦੁਆਰਾ ਕਿਆਰਾ ਸਾਹਿਬ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਹੈ? ਠੀਕ ਹੋ?
ਤੇ ਆਓ ਦਰਸ਼ਨ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜੋੜੇ ਲਾ ਲਈਏ, ਫਿਰ ਆਪਾਂ ਦਰਸ਼ਨ ਕਰਦੇ ਹਾਂ ਅੰਦਰ ਗੁਰਦੁਆਰਾ ਸਾਹਿਬ ਦੇ, ਫਿਰ ਤੁਹਾਨੂੰ ਇਤਿਹਾਸ ਵੀ ਦੱਸਦੇ ਹਾਂ ਜੀ। ਤੇ ਬਾਕੀ ਆਪਾਂ ਸੰਖੇਪ ਦੇ ਵਿੱਚ ਭਾਈ ਸਾਹਿਬ ਤੋਂ ਇਤਿਹਾਸ ਜਾਣਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਗੁਰੂ ਘਰ ਦਾ ਨਾਮ ਹੈ ਗੁਰਦੁਆਰਾ ਕਿਆਰਾ ਸਾਹਿਬ। ਤੇ ਕਿਆਰਾ ਸਾਹਿਬ ਜਿਵੇਂ ਆਪਾਂ ਪੰਜਾਬੀ ਦੇ ਵਿੱਚ ਇੱਕ ਲਫ਼ਜ਼ ਵਰਤਦੇ ਹਾਂ, ਕਿਆਰੀ ਤੋਂ ਬਣਿਆ। ਇੱਥੇ ਸਾਰੇ ਪਾਸੇ ਹਰੇ ਭਰੇ ਖੇਤ ਹੁੰਦੇ ਸੀਗੇ ਔਰ ਗੁਰੂ ਨਾਨਕ ਸਾਹਿਬ ਆਪਣੀ ਭਗਤੀ ਵਿੱਚ ਲੀਨ ਸਨ। ਗੁਰੂ ਨਾਨਕ ਸਾਹਿਬ ਭਗਤੀ ਵਿੱਚ ਲੀਨ ਸਨ ਜਦੋਂ ਗੁਰੂ ਨਾਨਕ ਸਾਹਿਬ ਦੀਆਂ ਮੱਝਾਂ ਜਿਹੜੀਆਂ ਉਹ ਕਿਸੇ ਕਿਸਾਨ ਦਾ ਖੇਤ ਚਰ ਗਈਆਂ। ਉਹ ਕਿਸਾਨ ਜਿਹੜਾ ਸੀਗਾ ਉਹ ਭੱਜਦਾ ਭੱਜਦਾ ਗੁਰੂ ਨਾਨਕ ਸਾਹਿਬ ਕੋਲ ਆਇਆ ਤੇ ਆ ਕੇ ਕਹਿੰਦਾ ਵੀ ਤੇਰੀਆਂ ਮੱਝਾਂ ਨੇ ਨਾ ਮੇਰੀ ਫਸਲ ਜਿਹੜੀ ਉਜਾੜ ਦਿੱਤੀ ਹੈ ਤੇ ਇਹਦੀ ਭਰਪਾਈ ਕਰ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਮੈਨੂੰ ਤਾਂ ਕਿਤੇ ਤੇਰੀ ਫਸਲ ਉਜੜੀ ਹੋਈ ਨਜ਼ਰ ਨਹੀਂ ਆ ਰਹੀ ਉਹ ਉਸ ਤੋਂ ਬਾਅਦ ਚਲਿਆ ਗਿਆ ਰਾਏ ਬੁਲਾਰ ਜੀ ਕੋਲ।
ਜੀ।
ਰਾਏ ਬੁਲਾਰ ਜੀ ਕੋਲ ਜਦੋਂ ਚਲਿਆ ਗਿਆ ਤੇ ਉੱਥੇ ਜਾ ਕੇ ਗੁਰੂ ਨਾਨਕ ਸਾਹਿਬ ਦੀ ਸ਼ਿਕਾਇਤ ਕੀਤੀ ਕਿ ਜਿਹੜਾ ਤੁਹਾਡਾ ਮੁਨਸ਼ੀ ਹੈ ਉਹਦੇ ਪੁੱਤਰ ਨੇ, ਉਹਦੇ ਪੁੱਤਰ ਦੀਆਂ ਮੱਝਾਂ ਨੇ ਨਾ ਫਸਲ ਜਿਹੜੀ ਹੈ ਉਹ ਉਜਾੜ ਦਿੱਤੀ ਹੈ, ਤਾਂ ਤੁਸੀਂ ਜਿਹੜੀ ਹੈ ਮੈਨੂੰ ਉਹਦੀ ਭਰਪਾਈ ਕਰਾ ਕੇ ਦਿਓ ਮੈਨੂੰ, ਤਾਂ ਕਿ ਜਿਹੜਾ ਉਹ ਮੈਂ ਆਪਣਾ ਜਿਹੜਾ ਘਾਟਾ ਉਹ ਪੂਰਾ ਕਰ ਸਕਾਂ। ਜਦੋਂ ਗੁਰੂ ਨਾਨਕ ਸਾਹਿਬ ਨੇ ਗੁਰੂ ਨਾਨਕ ਸਾਹਿਬ ਨੂੰ ਜਦੋਂ ਬੁਲਾਇਆ ਗਿਆ ਤੇ ਉਹਨਾਂ ਨੇ ਕਿਹਾ ਜੀ ਮੈਨੂੰ ਤੇ ਕਿਤੇ ਫਸਲ ਉਜੜੀ ਨਜ਼ਰ ਨਹੀਂ ਆਈ, ਪਰ ਜੇ ਤੁਹਾਨੂੰ ਆਈ ਹੋਵੇ ਤੇ ਅਸੀਂ ਜਿਹੜਾ ਇਹਨਾਂ ਦਾ ਦੇਣਾ ਦੇਣਦਾਰ ਹੋਵਾਂਗੇ। ਜਦੋਂ ਗੁਰੂ ਨਾਨਕ ਸਾਹਿਬ, ਰਾਏ ਬੁਲਾਰ ਔਰ ਉਹ ਕਿਸਾਨ ਜਿਹੜਾ ਉਹ ਇੱਥੇ ਆਇਆ ਤੇ ਇੱਥੇ ਆ ਕੇ ਉਹਨਾਂ ਨੇ ਦੇਖਿਆ ਕਿ ਜਿਹੜੀ ਫਸਲ ਸੀਗੀ ਉਹ ਉੱਦਾਂ ਦੀ ਉੱਦਾਂ ਹੀ ਹਰੀ ਭਰੀ ਸੀਗੀ, ਕਿਤੇ ਜਿਹੜੀ ਉਹ ਫਸਲ ਦੇ ਵਿੱਚ ਜਿਹੜੀਆਂ ਮੱਝਾਂ ਦਾ ਉਜਾੜਾ ਉਹਨਾਂ ਨੂੰ ਨਜ਼ਰ ਨਹੀਂ ਆਇਆ। ਉਸ ਤੋਂ ਬਾਅਦ ਕਿਉਂਕਿ ਗੁਰੂ ਨਾਨਕ ਸਾਹਿਬ ਦਾ ਮਾਨੀ ਜਾਂ ਸ਼ਰਧਾ ਤੇ ਪਹਿਲੇ ਹੀ ਰੱਖਦਾ ਸੀਗਾ ਰਾਏ ਬੁਲਾਰ ਗੁਰੂ ਨਾਨਕ ਸਾਹਿਬ ਨਾਲ, ਪਰ ਉਸ ਤੋਂ ਬਾਅਦ ਉਹਨਾਂ ਦੀ ਸ਼ਰਧਾ ਹੋਰ ਵੀ ਵੱਧ ਗਈ। ਸੋ ਇਹੀ ਉਹ ਗੁਰੂ ਘਰ ਹੈ ਕਿਆਰਾ ਸਾਹਿਬ, ਜਿਹੜਾ ਕਿ ਜਿਹਦੇ ਇਹ ਇਤਿਹਾਸ ਹੈ ਔਰ ਇਹ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਆਹ ਜਿਹੜੀ ਬਿਲਡਿੰਗ ਹੈ ਇਹਦੀ ਉਸਾਰੀ ਹੋਈ ਸੀਗੀ ਔਰ ਇਹ ਉਸੇ ਤਰ੍ਹਾਂ ਖੜੀ ਹੈ, ਪਰ ਜਿਹੜਾ ਮਹਾਰਾਜ ਦਾ ਪ੍ਰਕਾਸ਼ ਹੈ ਉਹ ਪਿੱਛੇ ਹੈ ਕੀਤਾ ਹੋਇਆ, ਪਰ ਇਹ ਜਦੋਂ ਥੋੜ੍ਹੀ ਜਿਹੀ ਇਹਦੀ ਰੈਨੋਵੇਸ਼ਨ ਦੁਬਾਰਾ ਹੋ ਜਾਏਗੀ ਤੇ ਇੱਥੇ ਫਿਰ ਦੁਬਾਰਾ ਪ੍ਰਕਾਸ਼ ਕਰ ਦਿੱਤੇ ਜਾਣਗੇ।
ਤੇ ਬਾਬਾ ਜੀ, ਜਿੰਨੀਆਂ ਵੀ ਇਹ ਗੁਰੂ ਇਹ ਗੁਰੂ ਧਾਮਾਂ ਦੀਆਂ ਆਪਣੀਆਂ ਇੱਥੇ ਜਿਹੜੇ ਸਥਾਨਾਂ ਤੇ ਬਿਲਡਿੰਗ ਨੇ, ਇਹ ਜ਼ਿਆਦਾਤਰ ਸਿੱਖ ਦੌਰ ਦੀਆਂ ਹੀ ਨੇ, ਸਿੱਖ ਰਾਜ ਦੇ ਦੌਰ ਦੀਆਂ ਹੀ ਨੇ?
ਹਾਂਜੀ, ਇਹ ਸਿੱਖ ਰਾਜ ਦੀਆਂ ਕੋਈ ਅੱਸੀ ਨੱਬੇ ਪਰਸੈਂਟ ਜਿਹੜੀਆਂ ਨੇ ਉਹ ਸਿੱਖ ਰਾਜ ਦੀਆਂ ਹੀ ਨੇ, ਇਹ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੀਆਂ ਬਣੀਆਂ ਨੇ। ਇਹ ਹੈ ਕਿ ਉੱਥੇ ਇਸ ਤਰ੍ਹਾਂ ਨਹੀਂ ਹੋਇਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੀਆਂ ਬਿਲਡਿੰਗਾਂ ਨੇ ਉਹ ਆਪਣੀ ਮਰਜ਼ੀ ਦੇ ਨਾਲ ਬਣਵਾਈਆਂ ਸੀ ਗੁਰੂ ਘਰ ਦੀਆਂ ਇਮਾਰਤਾਂ। ਇਸ ਤਰ੍ਹਾਂ ਹੋਇਆ ਸੀਗਾ ਕਿ ਉੱਥੇ ਪਹਿਲੋਂ ਹੀ ਕੋਈ ਨਿਸ਼ਾਨੀ ਜਿਹੜੀ ਸੀ ਜਾਂ ਉੱਥੇ ਗੁਰੂ ਘਰ ਮੌਜੂਦ ਸੀਗਾ, ਜਿਹਨੂੰ ਮਹਾਰਾਜਾ ਰਣਜੀਤ ਸਿੰਘ ਨੇ ਵਧੀਆ ਤਰੀਕੇ ਦੇ ਨਾਲ ਸੰਗਤਾਂ ਦੇ ਬਹਿਣ ਲਈ ਉਹ, ਤਾਂ ਕਿ ਮਹਾਰਾਜ ਦਾ ਪ੍ਰਕਾਸ਼ ਵੀ ਹੋ ਸਕੇ, ਸੰਗਤਾਂ ਵੀ ਬਹਿ ਸਕਣ, ਉਸ ਹਿਸਾਬ ਨਾਲ ਫਿਰ ਇੱਥੇ ਇਮਾਰਤਾਂ ਦੀ ਉਸਾਰੀ ਕਰਵਾਈ।
ਜੀ ਠੀਕ ਜੀ। ਇਹ ਸਰੋਵਰ ਤੋਂ ਜਾਂਦਾ ਅੰਦਰ ਵਾਲਾ ਰਾਹ, ਇਹ ਵੀ ਆਪਾਂ ਇਹ ਵੀ ਦਰਸ਼ਨ ਕਰਵਾ ਦਈਏ
ਹਾਂਜੀ, ਇਹ ਸਰੋਵਰ ਤੋਂ ਅੰਦਰਲੇ ਪਾਸੇ ਨੂੰ ਰਾਹ ਜਾਂਦਾ ਸੀ ਉਸ ਵੇਲੇ, ਕਿਉਂਕਿ ਇਹ ਜਿਹੜਾ ਸਰੋਵਰ ਸਾਹਿਬ ਸੀ, ਇਹਦੇ ਨਾਲ ਜਿਹੜੀ ਨਹਿਰ ਇੱਥੇ ਸਾਡੇ ਚੰਦਰਕੋਟ ਨਹਿਰ ਹੈ, ਉਹਦੇ ਨਾਲ ਇਹਨੂੰ ਲਿੰਕ ਕੀਤਾ ਹੋਇਆ ਸੀ।
ਜੀ।
ਇੱਕ ਪਾਸਿਓਂ ਆਹ ਦੇਖੋ ਨਾ ਬਣੇ ਹੋਏ ਨੇ, ਇੱਕ ਪਾਸਿਓਂ ਪਾਣੀ ਆ ਜਾਂਦਾ ਸੀਗਾ, ਦੂਸਰੇ ਪਾਸਿਓਂ ਸਾਫ਼ ਪਾਣੀ ਜਿਹੜਾ ਉਹ ਉਹ ਚਲਿਆ ਜਾਂਦਾ ਸੀ।
ਅੱਛਾ, ਇਸ ਸਰੋਵਰ ਦੇ ਵਿੱਚ ਜਿਹੜਾ ਜਲ ਆਉਂਦਾ ਸੀ, ਇਹ ਇੱਕ ਨਹਿਰ ਤੋਂ ਜਲ ਆਉਂਦਾ।
ਇਹ ਨਹਿਰ ਤੋਂ ਜਲ ਆਉਂਦਾ ਸੀਗਾ, ਹਾਂਜੀ, ਉਸ ਵੇਲੇ।
ਠੀਕ ਜੀ। ਤੇ ਇਹ ਸਰੋਵਰ ਵੀ ਉਸ ਦੌਰ ਦਾ ਹੀ ਹੈ ਜੀ?
ਇਹ ਸਰੋਵਰ ਵੀ ਉਸੇ ਦੌਰ ਦਾ ਬਣਿਆ। ਇਹਦੀ ਉਸ ਤੋਂ ਬਾਅਦ ਕਹਿੰਦੇ ਆ ਕਿ ਇਸੇ ਸਰੋਵਰ ਦੀ ਜਿਹੜੀ ਹੈ ਉਹ ਥੋੜ੍ਹੀ ਜਿਹੀ ਜਿਹੜੀ ਇਹਦੀ ਰੈਨੋਵੇਸ਼ਨ ਹੋਈ ਸੀਗੀ, ਉਹ ਉੱਨੀ ਸੌ ਛਿਆਲੀ ਦੇ ਵਿੱਚ ਵੀ ਹੋਈ ਸੀਗੀ।
ਜੀ। ਉਹਨਾਂ ਪਕੜੇ ਆ।
ਹਾਂਜੀ, ਇਹ ਪਖੜਾ ਇੱਥੇ
ਇੱਧਰ ਹੀ ਇੱਧਰ ਹੀ ਆ ਜਾਓ ਫਿਰ ਤੁਸੀਂ। ਸਰੋਵਰ ਦੇ ਵਿੱਚ ਭਖੜੇ ਆ, ਬਹੁਤ ਭਖੜੇ ਆ, ਦੇਖੋ ਧਿਆਨ ਨਾਲ। ਆ ਜਾਓ ਭਾਜੀ, ਇੱਧਰ ਇੱਧਰੋਂ ਸ਼ੁਰੂ ਕਰ ਲੈਂਦੇ, ਇੱਥੋਂ ਸਟਾਰਟਿੰਗ ਤੋਂ। ਦੇਖਿਓ ਧਿਆਨ ਨਾਲ,
ਧਿਆਨ ਨਾਲ ਪੈਰ ਦੇ ਵਿੱਚ ਨਾ ਪਖੜਾ ਜਿਹਾ ਨਾ ਲੱਗੇ।
ਆ ਜਾਓ ਆ ਜਾਓ। ਇਹ ਉਸ ਦੌਰ ਦੀ ਆ, ਸਿੱਖ ਰਾਜ ਦੀ, ਮਹਾਰਾਜਾ ਰਣਜੀਤ ਸਿੰਘ ਜੀ ਨੇ। ਦੇਖ ਲਓ ਉਸ ਦੌਰ ਦੇ ਵਿੱਚ ਕਿੱਡੀ ਸੋਹਣੀ ਇਮਾਰਤ ਬਣਾਈ ਗਈ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਉਸ ਦੌਰ ਦੇ ਵਿੱਚ ਜਿਹੜੀਆਂ ਵੀ ਇਮਾਰਤਾਂ ਸਾਡੀਆਂ ਬਣਾਈਆਂ ਗਈਆਂ, ਬਹੁਤ ਉਹਨਾਂ ਦਾ ਜਿਹੜਾ ਸਟਰਕਚਰ ਹੀ ਬਹੁਤ ਮਜ਼ਬੂਤ ਬਣਾਇਆ ਗਿਆ। ਅੱਜ ਵੀ ਇਹ ਇਮਾਰਤ ਦੇਖ ਲਓ ਕਿੰਨੇ ਸਟਰੋਂਗ ਹਾਲਤ ਦੇ ਵਿੱਚ ਖੜੀ ਆ। ਤੇ ਜਦੋਂ ਆਪਾਂ ਇਹਨਾਂ ਦੀਆਂ ਕੰਧਾਂ ਦੇਖਦੇ ਹਾਂ, ਦੀਵਾਰਾਂ ਦੇਖਦੇ ਹਾਂ, ਤੇ ਏਡੀ ਏਡੀਆਂ ਚੌੜੀਆਂ, ਤੇ ਇਹਨਾਂ ਨੂੰ ਬਣਾਉਣ ਦਾ ਮਕਸਦ ਇਹੀ ਉਸ ਟਾਈਮ ਇਹੀ ਸੋਚ ਕੇ ਬਣਾਈਆਂ ਹੋਣਗੀਆਂ ਕਿ ਇਹ ਲੰਬਾ ਟਾਈਮ ਚੱਲਣ।
ਹਾਂਜੀ, ਲੰਬਾ ਟਾਈਮ ਚੱਲਣ। ਉਹ ਅੱਜ ਵੀ ਤੁਸੀਂ ਦੇਖੋ ਵੀ ਇਸ ਇਮਾਰਤ ਨੂੰ ਕੁਛ ਵੀ ਨਹੀਂ ਹੋਇਆ। ਇਹਦੀ ਥੋੜ੍ਹੀ ਜਿਹੀ ਛੱਤ ਜਿਹੀ ਲੀਕ ਹੈ, ਉਹ ਅਗਰ ਠੀਕ ਕਰ ਦਿੱਤੀ ਜਾਵੇ ਤੇ ਇਹੀ ਬਿਲਡਿੰਗ ਹਾਲੇ ਵੀ ਸੌ ਸਾਲ ਜਿਹੜੀ ਹੈ ਉਹ ਆਰਾਮ ਨਾਲ ਚੱਲ ਸਕਦੀ ਹੈ।
ਆਹ ਦਰਵਾਜ਼ੇ ਵੀ ਉਸੇ ਹੀ ਸਮੇਂ ਦੇ ਨੇ, ਉਸੇ ਹੀ ਸਮੇਂ ਦੇ ਖਿੜਕੀਆਂ ਦਰਵਾਜ਼ੇ ਲੱਗੇ ਹੋਏ ਨੇ ਤੇ ਆਪਣੇ ਬਿਲਕੁਲ ਸਹੀ ਹਾਲਾਤ ਦੇ ਵਿੱਚ ਆ।
ਹਾਂਜੀ, ਦੇਖੋ ਨਾ ਦਰਵਾਜ਼ਿਆਂ ਨੂੰ ਅਗਰ ਤੁਸੀਂ ਦੇਖੋ ਵੀ ਪੁਰਾਣੇ ਦੌਰ ਦੇ ਦਰਵਾਜ਼ਾ ਗੁਰੂ ਘਰ ਨੂੰ ਜਾਣ ਵਾਲਾ ਕਹਿੰਦੇ ਛੋਟਾ ਲਗਾਇਆ ਜਾਂਦਾ ਸੀ, ਤਾਂ ਕਿ ਜਦੋਂ ਤੁਸੀਂ ਅੰਦਰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜਾਣਾ ਤੇ ਝਿਕ ਝੁੱਕ ਕੇ ਜਾਓ, ਹਾਂਜੀ।
ਹਾਂਜੀ ਤੇ ਝੁਕ ਕੇ ਜਾਓ, ਸੀਸ ਨਿਵਾ ਕੇ। ਵਾਹ ਜੀ।
ਤੇ ਉਹੀ ਤੁਸੀਂ ਦੇਖ ਸਕਦੇ ਹੋ ਕਿ ਚਾਰੋਂ ਪਾਸੇ ਜਿਹੜੇ ਉਹੀ ਦਰਵਾਜ਼ੇ ਜਿਹੜੇ ਉਹ ਪੁਰਾਣੇ ਲੱਗੇ ਹੋਏ ਨੇ।
ਤੇ ਇੱਕ ਚੀਜ਼ ਹੋਰ ਆ, ਪਹਿਲੇ ਸਮੇਂ ਦੇ ਵਿੱਚ ਜਦੋਂ ਵੀ ਸਿੱਖ ਦੌਰ ਦੇ ਰਾਜ ਦੇ ਵਿੱਚ ਟਾਈਮ ਕੋਈ ਵੀ ਇਮਾਰਤ ਬਣਦੀ ਸੀ, ਉਹਦੇ ਚਾਰ ਦਰਵਾਜ਼ੇ ਹੀ ਰੱਖੇ ਜਾਂਦੇ ਸਨ।
ਚਾਰ ਦਰਵਾਜ਼ੇ ਰੱਖੇ ਜਾਂਦੇ ਸਨ ਵੀ ਕਿਸੇ ਵੀ ਪਾਸਿਓਂ ਕੋਈ ਵੀ ਬੰਦਾ ਗੁਰੂ ਘਰ ਦੇ ਵਿੱਚ ਆ ਸਕਦਾ, ਕਿਸੇ ਵਾਸਤੇ ਕੋਈ ਰੋਕ ਟੋਕ ਨਹੀਂ ਹੈ। ਆ ਵੀ ਤੁਸੀਂ ਦੇਖੋ ਨਾ, ਆਲੇ ਜਿਹੜੇ ਆ ਬਣੇ ਹੋਏ ਨੇ, ਇਹ ਉਸ ਵੇਲੇ ਦੀਵੇ ਰੱਖਣ ਵਾਸਤੇ, ਰੋਸ਼ਨੀ ਵਾਸਤੇ ਇਹ ਬਣਾਏ ਹੁੰਦੇ ਸੀਗੇ।
ਹਾਂਜੀ, ਰੋਸ਼ਨੀ ਦੇ ਲਈ।
ਉਹ ਇੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ ਜਾਂਦਾ ਸੀ।
ਦੇਖੋ, ਇਹ ਦੇਖੋ ਜੀ, ਜੀ ਦੇਖੋ ਜੀ, ਕੰਧਾਂ ਦੀ ਕੰਧਾਂ ਦੀ ਚੌੜਾਈ ਕਿੱਡੀ ਚੌੜੀ ਆ, ਕਿੱਡੀ ਮੋਟਾਈ 'ਚ ਕੰਧ ਬਣਾਈ ਗਈ ਆ ਤੇ ਕਿੱਡਾ ਮਜ਼ਬੂਤੀ ਦੇ ਨਾਲ ਇਹ ਕੰਮ ਕੀਤਾ ਗਿਆ।
ਹਾਂਜੀ,
ਤੇ ਸ਼ੁਕਰ ਆ ਜੀ ਉਸ ਦੌਰ ਦੀਆਂ ਨਿਸ਼ਾਨੀਆਂ ਪਾਕਿਸਤਾਨ ਦੇ ਵਿੱਚ ਅੱਜ ਵੀ ਮੌਜੂਦ ਨੇ ਤੇ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਂਭ ਕੇ ਰੱਖੀਆਂ ਹੋਈਆਂ ਨੇ
ਸਾਡੀ ਜੀ ਇੱਥੇ ਪਾਕਿਸਤਾਨ ਦੀ ਸੰਗਤ ਨੇ ਇਹ ਏਕਾ ਕੀਤਾ ਹੋਇਆ ਕਿ ਜਿਹੜੀ ਕੋਈ ਵੀ ਗੁਰੂ ਘਰ ਦੀ ਇਮਾਰਤ ਹੈ ਉਹਨੂੰ ਢਾਉਣਾ ਨਹੀਂ ਹੈ, ਉਹਨੂੰ ਠੀਕ ਕੀਤਾ ਕੀਤਾ ਜਾ ਸਕਦਾ ਔਰ ਉਹਨੂੰ ਠੀਕ ਕਰਕੇ ਉਹਦੇ ਉਹਦੇ 'ਚ ਪ੍ਰਕਾਸ਼ ਜਿਹੜਾ ਉਹ ਕੀਤਾ ਜਾਂਦਾ।
ਜੀ।
ਦੇਖੋ ਤੁਸੀਂ ਮਹਾਰਾਜ ਦਾ ਪ੍ਰਕਾਸ਼ ਇੱਧਰ ਹੈ, ਪਰ ਇਹ ਹੈ ਕਿ ਇੱਥੇ ਜਿਹੜਾ ਗੁਰੂ ਘਰ ਹੈ ਉਹ ਇੱਦਾਂ ਨਹੀਂ ਹੈ ਕਿ ਉਹਨੂੰ ਢਾਹ ਢੇਰੀ ਕਰ ਦਿੱਤਾ ਜਾਂ ਉਹਦੀ ਜਿਹੜੀ ਆ ਉਹ ਦੇਖਭਾਲ ਨਾ ਕੀਤੀ ਜਾਵੇ।
ਇੱਧਰ ਆ ਜੀ, ਆਪਾਂ ਹੁਣ ਦਰਸ਼ਨ। ਸਭ ਤੋਂ ਜ਼ਰੂਰੀ ਗੱਲ ਇਹੀ ਹੈ ਜੀ।
ਇਮਾਰਤਾਂ ਉਹੀ ਨੇ, ਉਹਨਾਂ ਨੂੰ ਠੀਕ ਕੀਤਾ ਜਾਂਦਾ, ਉਹਦੇ ਮਹਾਰਾਜ ਦਾ ਪ੍ਰਕਾਸ਼ ਕੀਤਾ ਜਾਂਦਾ। ਤਾਂ ਕਿ ਜਿਹੜੀਆਂ ਦੇਖੋ ਨਾ ਬਾਹਰੋਂ ਸੰਗਤਾਂ, ਜੇ ਹੁਣ ਤੁਸੀਂ ਆਏ ਹੋ ਉੱਥੇ, ਜੇ ਤਾਂ ਬਿਲਡਿੰਗਾਂ ਦਾ ਆਪਾਂ ਹਿਸਾਬ ਕਿਤਾਬ ਲਾਈਏ ਤੇ ਬਿਲਡਿੰਗਾਂ ਤੇ ਉੱਥੇ ਬਹੁਤ ਨੇ, ਟਾਇਲ ਪੱਥਰ ਤੁਸੀਂ ਦੇਖਣਾ ਹੋਵੇ ਤੇ ਉੱਥੇ ਵਧੀਆ ਤੋਂ ਵਧੀਆ।
ਹਾਂਜੀ, ਸਾਰੀਆਂ ਹੀ ਬਹੁਤ। ਬਿਲਕੁਲ ਜੀ,
ਇੱਥੇ ਜਿਹੜੀ ਹੈ ਉਹ ਗੁਰੂ ਘਰ ਦੀ ਜਿਹੜੀ ਉਹ ਜਿਹੜਾ ਇਤਿਹਾਸਕ ਜਿਹੜੇ ਸਥਾਨ ਬਣੇ ਹੋਏ ਨੇ, ਇਹਨਾਂ ਨੂੰ ਤੇ ਸੰਗਤ ਜਿਹੜੀ ਇਹਦੇ ਦਰਸ਼ਨ ਕਰਨ ਆਉਂਦੀ ਹੈ, ਤੇ ਅਗਰ ਉਹ ਉਹਨਾਂ ਨੂੰ ਉਸੇ ਪੁਰਾਣੀ ਹਾਲਤ ਦੇ ਵਿੱਚ ਮਿਲਣਗੇ ਤੇ ਸੰਗਤ ਜਿਹੜੀ ਹੈ ਉਹ ਖੁਸ਼ ਹੁੰਦੀ ਹੈ। ਨਾਲੇ ਉਹਦੇ ਨਾਲ ਜਿਹੜੀ ਸਾਡੀ ਸਮਝ ਲਓ ਨੇੜਤਾ ਹੈ ਗੁਰੂ ਘਰ ਨਾਲ, ਉਹ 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 ਵੀ ਵੱਧ ਜਾਂਦੀ ਹੈ, ਕਿਉਂਕਿ ਸਾਨੂੰ ਉਹ ਜਿਹੜੀ ਅੰਦਰੋਂ ਆਨੰਦ ਆਉਂਦਾ ਨਾ ਗੁਰੂ ਘਰ ਦੇ ਵਿੱਚ ਜਾ ਕੇ, ਉਹ ਉਹ ਉਹਦਾ ਇੱਕ ਆਪਣਾ ਹੀ ਸਵਾਦ ਹੈ।
ਬਿਲਕੁਲ ਜੀ, ਉਹਦਾ ਵੱਖਰਾ ਹੀ ਸਵਾਦ ਹੈ ਜੀ।
ਹਾਂਜੀ
ਤੇ ਅਸੀਂ ਖਾਸ ਆਈ ਦਾ ਹੀ ਇਹ ਚੀਜ਼ਾਂ ਵੇਖਣਾ ਜੀ ਆਪਾਂ ਕਿ ਹਰ ਇੱਕ ਨੂੰ ਬਹੁਤ ਵਧੀਆ ਲੱਗਦੀਆਂ ਨੇ ਪੁਰਾਣੇ ਸਮੇਂ ਦੀਆਂ ਆਪਣੇ ਸਿੱਖ ਰਾਜ ਦੀਆਂ ਨਿਸ਼ਾਨੀਆਂ, ਸਿੱਖ ਰਾਜ ਦੇ ਵਿੱਚ ਬਣੀਆਂ ਇਮਾਰਤਾਂ ਜਾਂ ਗੁਰਦੁਆਰਾ ਸਾਹਿਬ, ਉਹੀ ਦੇਖਣਾ ਪਾਈਦਾ ਜੀ ਇੱਥੇ।
ਹਾਂਜੀ।
ਬਹੁਤ ਧੰਨਵਾਦ ਤੁਹਾਡਾ ਸਭ ਦਾ।
ਆ ਤੁਸੀਂ ਦੇਖੋ ਨਾ ਪਿੱਪਲ ਤੇ ਬੋਹੜ, ਉਹ ਪੁਰਾਣੇ ਸਾਰੇ।
ਇੱਧਰ ਨੂੰ ਆ ਜਾਓ ਤੁਸੀਂ ਭਾਜੀ, ਆਪਾਂ ਹੁਣ ਦਰਸ਼ਨ ਕਰਕੇ ਫਿਰ ਆ ਜਾਂਦੇ ਹਾਂ।
ਹਾਂਜੀ ਸਰ। ਅੱਛਾ ਅੱਛਾ, ਇਹ ਆਏ ਸੀਗੇ ਕਾਲਜ ਆ ਗਏ ਸੀਗੇ, ਆ ਕਹਿੰਦੇ ਸੀ ਦੋ ਤਿੰਨ ਨਾ ਉੱਥੇ ਜਾਓ ਸਾਡੇ ਨਾਲ, ਦੋ ਤਿੰਨ ਗੁਰੂ ਘਰਾਂ ਜਾਓ। ਹਾਂਜੀ,
ਤੇ ਹੁਣ ਆਪਾਂ ਦਰਸ਼ਨ ਕਰਾਂਗੇ ਮਹਾਰਾਜ ਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸੱਚੇ ਪਾਤਸ਼ਾਹ ਜੀਓ, ਤੂੰ ਮੇਰਾ ਰਾਖਾ ਸਭਨੀ ਥਾਈਂ। ਧੰਨ ਗੁਰੂ ਵਾਹਿਗੁਰੂ ਜੀ। ਰੱਬ ਸ਼ਾਦ ਲੈ ਪਾਤਸ਼ਾਹ ਜੀ।
ਤੇ ਪਹਿਲਾਂ ਤੁਸੀਂ ਦਰਸ਼ਨ ਕੀਤੇ ਜੀ ਗੁਰਦੁਆਰਾ ਕਿਆਰਾ ਸਾਹਿਬ ਦੇ, ਹੁਣ ਆਪਾਂ ਆਏ ਆ ਗੁਰਦੁਆਰਾ ਮਾਲਜੀ ਸਾਹਿਬ, ਜਿਸ ਜਗ੍ਹਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸੱਪ ਨੇ ਛਾਂ ਕੀਤੀ ਸੀ। ਤੇ ਹੁਣ ਭਾਈ ਸਾਹਿਬ ਜੀ ਨਾਲ ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਜਾ ਕੇ ਅੰਦਰ ਤੁਹਾਨੂੰ ਇਤਿਹਾਸ ਨਾਲ ਸਾਂਝ ਪਾਉਂਦੇ ਆ, ਕਿਉਂਕਿ ਆਪਣਾ ਮੇਨ ਮਕਸਦ ਇਹ ਆ ਕਿ ਤੁਹਾਡੇ ਤੱਕ ਪ੍ਰੋਪਰ ਤਰੀਕੇ ਨਾਲ ਇਤਿਹਾਸ ਜਾਵੇ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਮਾਲਜੀ ਸਾਹਿਬ। ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਬਾਹਰ ਵਾਲੀ ਸਾਈਡ ਤੋਂ। ਤੇ ਇੱਕ ਚੀਜ਼ ਤੁਸੀਂ ਜ਼ਰੂਰ ਦੇਖਿਓ ਕਿ ਜੋ ਅੱਜ ਵੀ ਇਸ ਪਾਕਿਸਤਾਨ ਦੇ ਵਿੱਚ ਆਮ ਹੀ ਲੱਭ ਜਾਂਦੇ ਆ ਪੁਰਾਣੇ ਘਰ, ਪੁਰਾਣਾ ਪੰਜਾਬ। ਆਓ ਭਾਈ ਸਾਹਿਬ ਜੀ।
ਇਹ ਆਪਾਂ ਜਿਸ ਜਗ੍ਹਾ ਤੇ ਆ ਨਾ, ਇਹ ਜੀ ਮੰਡੀ, ਇਹਨੂੰ ਆਪਾਂ ਮੰਡੀ ਕਹਿੰਦੇ ਆ।
ਜੀ।
ਮੰਡੀ ਮੋੜ ਤੇ ਨਾ ਗੁਰੂ ਗੁਰੂ ਘਰ ਹੈ ਗੁਰਦੁਆਰਾ ਮਾਲਜੀ ਸਾਹਿਬ, ਇੱਥੇ ਜਿਹੜੀ ਮੰਡੀ ਹੈ।
ਵਾਹਿਗੁਰੂ।
ਅੱਛਾ, ਇਹ ਵੀ ਸੰਗਤਾਂ ਨੂੰ ਦੱਸਦੇ ਜਾਈਏ ਕਿ ਇਹ ਵੀ ਇਮਾਰਤ ਜਿਹੜੀ ਹੈ ਇਹ ਪੁਰਾਣੀ ਹੈ ਸਾਰੀ, ਇਹਦੀ ਹੁਣ ਰੈਨੋਵੇਸ਼ਨ ਕੀਤੀ ਹੈ, ਇਹਨੂੰ ਮਾੜਾ ਜਿਹਾ ਪਲਸਤਰ ਕੀਤਾ।
ਜੀ।
ਬਾਕੀ ਜਿਹੜੀ ਗੁਰੂ ਘਰ ਦੀ ਇਮਾਰਤ ਹੈ ਉਹੀ ਪੁਰਾਣੀ ਹੈ, ਇਹਦੇ ਵਿੱਚ ਕੋਈ ਚੇਂਜਿੰਗ ਨਹੀਂ ਕੀਤੀ ਗਈ। ਔਰ ਤੁਹਾਨੂੰ ਦਰਸ਼ਨ ਕਰਾਵਾਂਗੇ ਜਿੱਥੇ ਮਹਾਰਾਜ ਦੇ ਸੱਪ ਨੇ ਛਾਂ ਕੀਤੀ ਸੀ, ਉਹ ਵਣ ਦਾ ਜਿਹੜਾ ਦਰਖਤ ਹੈ ਉਹ ਵੀ ਇੱਥੇ ਮੌਜੂਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਵੱਡਾ ਸਤਿਗੁਰੂ ਨਾਨਕ, ਸਾਡਾ ਗੁਰੂ ਵੱਡਾ ਵਾ, ਬਸ।
ਠੀਕ ਠਾਕ ਜੀ ਭਾਈ ਸਾਹਿਬ?
ਹਾਂਜੀ, ਬੰਦਿਆਂ ਦੇ ਵਿੱਚ ਕੀ ਵਡਿਆਈ?
ਬਿਲਕੁਲ ਜੀ, ਬਿਲਕੁਲ।
ਕੋਈ ਵਡਿਆਈ ਨਹੀਂ ਹੈਗਾ। ਮਾੜਾ ਜਿਹਾ ਸਾਹ ਨਿਕਲ ਗਿਆ, ਚੱਲ ਲੈ ਜੋ ਸ਼ਮਸ਼ਾਨ।
ਬਿਲਕੁਲ ਜੀ, ਬਿਲਕੁਲ।
ਹਾਂ, ਦਸ ਮਿੰਟ ਘਰ ਵੀ ਨਹੀਂ ਬਹੁਤਾ ਰੱਖਦੇ, ਸਹੀ ਗੱਲ ਹੈ।
ਹਾਂਜੀ, ਉੱਥੇ ਲੈ ਜਾਓ, ਭਾਵੇਂ ਕਰੋੜਪਤੀ ਹੋਏ। ਦਸ ਮਿੰਟ।
ਮੱਥਾ ਟੇਕ।
ਆਹ ਕਹਿੰਦੇ ਜਲਦੀ ਜਲਦੀ ਕਰ ਦੋ।
ਚਲੋ ਜੀ, ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਤੇ ਆਪਾਂ ਦਰਸ਼ਨ ਕਰਵਾਈਏ ਜੀ ਗੁਰਦੁਆਰਾ ਸਾਹਿਬ ਦੇ, ਤੇ ਬਾਅਦ ਚ ਉਸ ਪੇੜ ਦੇ ਵੀ ਦਰਸ਼ਨ ਕਰਵਾਉਂਦੇ ਆ ਜਿਸ ਜਗ੍ਹਾ ਤੇ ਸੱਪ ਨੇ ਛਾਂ ਕੀਤੀ ਸੀ ਗੁਰੂ ਸਾਹਿਬ ਜੀ ਜਦੋਂ ਮੱਝੀਆਂ ਚਰਾ ਚਰਾ ਰਹੇ ਸਨ ਤੇ ਧੁੱਪ ਆ ਗਈ, ਤੇ ਉਸ ਤੋਂ ਬਾਅਦ ਕੋਬਰਾ ਸੱਪ ਨੇ ਉਹਨਾਂ ਨੂੰ ਉਸ ਜਗ੍ਹਾ ਤੇ ਛਾਂ ਛਾਂ ਕੀਤੀ ਸੀ।
ਪਾਣੀ ਹੈ? ਨਹੀਂ, ਚਾਹ ਨਹੀਂ ਪੀਣੀ। ਕੀ ਆਇਆ? ਚਾਹ ਦੋ ਵਾਰੀ ਪੀ ਲਈ। ਇੱਕ ਉਹ ਰਾਏ ਸ਼ਾਹਜਹਾਨ ਭੱਟੀ ਦੇ ਘਰੋਂ ਪੀਤੀ ਹੈ, ਇੱਕ ਸਾਡੇ ਕਾਲਜ ਆਏ ਸੀ।
ਬਹੁਤ ਕਿਸਮਤ ਵਾਲਾ ਮੈਂ ਜੀ ਜੋ ਮੈਨੂੰ ਇਹ ਸੁਭਾਗ ਪ੍ਰਾਪਤ ਹੋਇਆ, ਮੈਂ ਦਰਸ਼ਨ ਕਰ ਰਿਹਾ। ਤੇ ਮੇਰੀ ਇਹ ਸੋਚ ਹੈ ਕਿ ਤੁਸੀਂ ਵੀ ਨਾਲ ਦੀ ਨਾਲ ਇਹਨਾਂ ਸਥਾਨਾਂ ਦੇ ਦਰਸ਼ਨ ਕਰੋ। ਤੇ ਭਾਈ ਸਾਹਿਬ ਜੀ ਦਾ ਮੈਂ ਬਹੁਤ ਧੰਨਵਾਦ ਆ, ਬਹੁਤ ਦਿਲੋਂ ਧੰਨਵਾਦ ਆ ਜੋ ਸਾਨੂੰ ਦਰਸ਼ਨ ਕਰਵਾ ਰਹੇ ਨੇ। ਇਹ ਹੈ ਜੀ ਨਿਸ਼ਾਨ ਸਾਹਿਬ, ਤੇ ਪਰਲੀ ਸਾਈਡ ਇਹ ਇਮਾਰਤ ਬਣ ਰਹੀ ਆ। ਇਧਰੋਂ ਚਾਹ ਦਾ ਲੰਗਰ ਛਕ ਕੇ ਜਾਓ, ਇਸ ਤਰਫ ਲੰਗਰ ਹਾਲ ਆ। ਤੇ ਆਓ ਪਹਿਲਾਂ ਅੰਦਰ ਦਰਸ਼ਨ ਕਰਦੇ ਆ ਜੀ।
ਬੇਟੇ ਉੱਪਰ ਪਾ ਦੇ, ਇੱਥੇ ਉੱਪਰ ਰੱਖ, ਉੱਪਰ ਗੱਲ ਸੁਣ ਤਾਂ ਉੱਪਰ।
ਅੱਛਾ ਠੀਕ,
ਗਰੀਬ ਦਾ ਮੂੰਹ ਗੁਰੂ ਦੀ ਗੋਲਕ।
ਗੁਰੂ ਦੀ ਗੋਲਕ,
ਹਾਂ, ਜਿਹੜਾ ਲੈ ਗਿਆ ਉਹ ਚੰਗਾ ਹੁੰਦਾ।
ਬਿਲਕੁਲ। ਹਾਂ, ਉਹ ਗੁਰੂ ਘਰ 'ਚ ਜਿਹਨੂੰ ਚਾਹੀਦਾ, ਬਿਲਕੁਲ।
ਦਿੰਦਾ ਦਾਤਾ ਇੱਕ ਹੈ,
ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੇ, ਭਗਤ ਭਰੇ ਭੰਡਾਰ।
ਉਹ ਸਾਨੂੰ ਵੀ ਦਿੰਦਾ, ਲੋਕਾਂ ਨੂੰ ਵੀ ਦਿੰਦਾ।
ਸਹੀ ਗੱਲ ਹੈ।
ਇਹ ਖਜ਼ਾਨੇ ਭਰਪੂਰ ਨੇ। ਵਾਹਿਗੁਰੂ
ਵਾਹ।
ਕਰੋ ਦਰਸ਼ਨ ਗੁਰੂ ਪਿਆਰੀ ਸਾਹਿਬ ਜੀ। ਬਹੁਤ ਹੀ ਸੋਹਣੀ ਕਾਰੀਗਰੀ ਕੀਤੀ ਹੋਈ ਆ ਹਾਲ ਦੇ ਵਿੱਚ।
ਹਾਂ, ਬਾਹਰ ਇਟਲੀ ਤੋਂ ਆਏ।
ਵਾਹਿਗੁਰੂ ਵਾਹਿਗੁਰੂ। ਆਓ ਹੁਣ ਆਪਾਂ ਭਾਈ ਸਾਹਿਬ ਜੀ ਤੋਂ ਇਤਿਹਾਸ ਜਾਣਦੇ ਹਾਂ ਇਸ ਗੁਰਦੁਆਰਾ ਸਾਹਿਬ ਦਾ, ਤੇ ਉਸ ਜੋ ਅੱਜ ਵੀ ਦਰਖਤ ਮੌਜੂਦ ਆ।
ਇਸ ਗੁਰੂ ਘਰ ਦਾ ਇਤਿਹਾਸ ਐਵੇਂ ਹੈ ਜੀ, ਗੁਰੂ ਨਾਨਕ ਪਾਤਸ਼ਾਹ ਜਦੋਂ ਵਾਹਿਗੁਰੂ ਦੀ ਭਗਤੀ ਵਿੱਚ ਲੀਨ ਰਹਿੰਦੇ ਸੀ, ਕਿਸੇ ਕੰਮ ਧੰਦੇ ਵੱਲ ਧਿਆਨ ਨਹੀਂ ਸੀ ਉਹਨਾਂ ਦਾ, ਤੇ ਪਿਤਾ ਜੀ ਨੇ ਮੱਝਾਂ ਲੈ ਕੇ ਦੇ ਦਿੱਤੀਆਂ ਕਿ ਚਲੋ ਮੇਰਾ ਪੁੱਤਰ ਜਿਹੜਾ ਹੈ, ਚਲੋ ਹੋਰ ਕਿਸੇ ਧਿਆਨੇ 'ਤੇ ਲੱਗੇ, ਹੋਰ ਚਲੋ ਉਹ ਸਾਰਿਆਂ ਤੋਂ ਅਲੱਗ ਥਲੱਗ ਰਹਿੰਦਾ।
ਜੀ। ਜੀ,
ਅਤੇ ਜਦੋਂ ਗੁਰੂ ਨਾਨਕ ਸਾਹਿਬ ਨੂੰ ਮੱਝਾਂ ਚਾਰਨ ਵਾਸਤੇ ਲੈ ਕੇ ਦਿੱਤੀਆਂ ਤੇ ਗੁਰੂ ਨਾਨਕ ਸਾਹਿਬ ਜਿਹੜਾ ਇੱਥੇ ਆਏ ਔਰ ਇੱਥੇ ਵਣ ਦੇ ਦਰਖਤ ਥੱਲੇ, ਇਹ ਸਾਹਮਣੇ ਵਣ ਦਾ ਦਰਖਤ ਹੈ, ਇਹਦੇ ਥੱਲੇ ਗੁਰੂ ਨਾਨਕ ਸਾਹਿਬ ਭਗਤੀ ਵਿੱਚ ਲੀਨ ਹੋ ਗਏ। ਔਰ ਜਦੋਂ ਭਗਤੀ ਵਿੱਚ ਲੀਨ ਸਨ ਤੇ ਉਹਨਾਂ ਨੂੰ ਨੀਂਦ ਆ ਗਈ। ਨੀਂਦ ਆਉਂਦਿਆਂ ਜਦੋਂ ਗੁਰੂ ਨਾਨਕ ਸਾਹਿਬ ਤੇ ਜਦੋਂ ਸੂਰਜ ਨੇ ਆਪਣਾ ਪਾਸਾ ਪਲਟਿਆ, ਜਦੋਂ ਲਹਿੰਦੇ ਵੱਲ ਨੂੰ ਸੂਰਜ ਗਿਆ ਤੇ ਗੁਰੂ ਨਾਨਕ ਸਾਹਿਬ ਦੇ ਚਿਹਰੇ ਦੇ ਉੱਤੇ ਧੁੱਪ ਆ ਗਈ। ਤੇ ਉਹ ਧੁੱਪ ਨੂੰ, ਕਿਉਂਕਿ ਉਹ ਮਹਾਰਾਜ ਦੇ ਚਿਹਰੇ ਤੇ ਧੁੱਪ ਆ ਗਈ ਸੀ, ਸੋ ਧੁੱਪ ਦੇ ਕਰਕੇ ਸੱਪ ਨੇ ਮਹਾਰਾਜ ਦੇ ਚਿਹਰੇ ਉੱਤੇ ਛਾਂ ਕਰ ਦਿੱਤੀ।
ਇਹ ਉਹ ਦਰਖਤ ਆ ਵਣ
ਤੇ ਇਹ ਉਹ ਵਣ ਦਾ ਦਰਖਤ ਹੈ। ਇਧਰੋਂ ਦੀ ਆਓ ਜੀ, ਸੰਗਤਾਂ ਨੂੰ ਦਰਸ਼ਨ ਕਰਵਾਉਂਦੇ ਆ।
ਜੀ।
ਅੱਜ ਵੀ ਸੰਗਤਾਂ ਜਿਹੜੀਆਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ। ਇਹ ਹੈ ਜੀ।
ਇਹ ਹੈ ਜੀ ਉਹ
ਅੱਛਾ, ਜਦੋਂ ਜਦੋਂ ਉਹਨਾਂ ਦੇ ਚਿਹਰੇ ਤੇ ਸੱਪ ਨੇ ਛਾਂ ਕੀਤੀ ਹੋਈ ਸੀਗੀ ਤੇ ਕਹਿੰਦੇ ਕਿ ਰਾਏ ਬੁਲਾਰ ਖਾਂ ਭੱਟੀ ਜਿਹੜੇ ਇੱਥੋਂ ਦੇ ਹਾਕਮ ਹੋਏ ਨੇ, ਉਹ ਇੱਥੋਂ ਦੀ ਗੁਜ਼ਰ ਰਹੇ ਸਨ ਤੇ ਆਪਣੇ ਘੋੜਿਆਂ ਤੋਂ ਉਤਰ ਕੇ ਭੱਜ ਕੇ ਗੁਰੂ ਨਾਨਕ ਸਾਹਿਬ ਵੱਲ ਨੂੰ ਆਏ ਕਿ ਕਿਤੇ ਸੱਪ ਨੇ ਉਹਨਾਂ ਨੂੰ ਡਸ ਤੇ ਨਹੀਂ ਲਿਆ। ਜਦੋਂ ਆਏ ਤੇ ਮਹਾਰਾਜ ਨੂੰ ਉਠਾਇਆ ਤੇ ਮਹਾਰਾਜ ਬਿਲਕੁਲ ਠੀਕ ਸਨ। ਇਸ ਤੋਂ ਬਾਅਦ ਉਹ ਇਹ ਉਹ ਪਹਿਲਾ ਕਹਿੰਦੇ ਸੀ ਵਾਕਿਆ ਸੀ ਜਦੋਂ ਗੁਰੂ ਨਾਨਕ ਸਾਹਿਬ ਦੇ ਰਾਏ ਬੁਲਾਰ ਜੀ ਮਾਨੀ ਬਣੇ ਔਰ ਉਹਨਾਂ ਨੇ ਸਾਢੇ ਸੱਤ ਸੌ ਮੁਰੱਬਾ ਜਿਹੜੀ ਹੈ ਜ਼ਮੀਨ ਉਹ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਲਗਾ ਦਿੱਤੀ। ਸੋ ਇਸੇ ਇਤਿਹਾਸ ਨਾਲ ਜੁੜਿਆ ਇਹ ਗੁਰੂ ਘਰ ਹੈ ਜੀ, ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ।
ਜੀ।
ਇਹ ਆਲੇ ਦੁਆਲੇ ਦੇ ਇੱਥੇ ਜੀ ਗੁਰੂ ਘਰ ਦੀ ਜਗ੍ਹਾ। ਔਰ
ਬਹੁਤ ਸੋਹਣਾ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੋਹਣੀ ਸੰਭਾਲ ਕੇ ਰੱਖੀ ਹੋਈ ਹੈ ਜੀ। ਤੇ ਇਹ ਵੀ ਭਾਈ ਸਾਹਿਬ ਜੀ ਜਿਹੜੀ ਇਮਾਰਤ ਆ ਇਹ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀ ਹੈ
ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀ ਇਮਾਰਤ ਬਣੀ ਹੋਈ ਹੈ।
ਜੀ।
ਦੇਖਣ ਨੂੰ ਇਹ ਇਮਾਰਤ, ਇਹਨੂੰ ਹੁਣ ਨਾ ਥੋੜ੍ਹਾ ਜਿਹਾ ਪਲਸਤਰ ਕੀਤਾ ਸੀਗਾ ਤੇ ਉਹਦੇ ਕਰਕੇ ਇਹਨੂੰ ਪੇਂਟ ਸ਼ੇਂਟ ਕੀਤਾ ਤੇ ਕਈ ਸੰਗਤਾਂ ਆ ਕੇ ਕਹਿੰਦੀਆਂ ਨੇ ਕਿ ਇਹ ਨਵੀਂ ਉਸਾਰੀ ਹੋਈ ਹੈ, ਪਰ ਇਹ ਜਿਹੜੀ ਗੁਰੂ ਘਰ ਦੀ ਇਮਾਰਤ ਹੈ ਇਹ ਉਹੀ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀ ਮਾੜੀ ਜਿਹੀ ਰੈਨੋਵੇਸ਼ਨ ਕੀਤੀ ਹੈ।
ਠੀਕ ਹੈ ਜੀ। ਜੀ ਜੀ
ਇੱਧਰਲੇ ਪਾਸੇ ਲੰਗਰ ਹਾਲ ਨਵਾਂ ਤਿਆਰ ਹੋ ਰਿਹਾ। ਆਹ ਤੁਸੀਂ ਦੇਖ ਰਹੇ ਹੋ ਉਸੇ ਵੇਲੇ ਦੀਆਂ ਜਿਹੜੀਆਂ ਕੰਧਾਂ ਬਣੀਆਂ ਨੇ,
ਜੀ। ਇਹ ਸਾਰੀਆਂ ਪੁਰਾਣੀਆਂ ਹੀ ਨੇ ਹਨਾ ਉਹ ਕੰਧਾਂ,
ਇਹ ਸਾਰੀਆਂ ਪੁਰਾਣੀਆਂ ਕੰਧਾਂ ਨੇ। ਹਾਂਜੀ, ਆਹ ਬੇਰੀ ਦਾ ਤੁਸੀਂ ਦਰਖਤ ਦੇਖ ਲਓ, ਇੱਧਰਲੇ ਪਾਸੇ ਪਿੱਪਲ ਦਾ ਹੈ ਜੀ,
ਇਹ ਵੀ ਉਸੇ ਜੀ।
ਤੇ ਸਾਰੇ ਪੁਰਾਣੇ ਰੁੱਖ ਲੱਗੇ ਹੋਏ ਨੇ।
ਇਹ ਲੰਗਰ ਹਾਲ ਹੁਣ ਨਵਾਂ ਬਣ ਰਿਹਾ? ਪਹਿਲ ਤੇ ਪਹਿਲਾ ਲੰਗਰ ਹਾਲ ਉਹ ਸਾਹਮਣੇ ਵਾਲਾ ਸੀ ਜਿਹੜਾ ਉਹ ਸਾਹਮਣੇ ਲਿਖਿਆ ਚਾਹ ਦਾ ਲੰਗਰ ਛਕ ਕੇ ਜਾਓ।
ਇਹ ਨਵਾਂ ਬਣ ਰਿਹਾ ਜੀ। ਉਹ ਸਾਹਮਣੇ ਸੀਗਾ, ਹਾਂਜੀ। ਹਾਂਜੀ, ਉੱਥੇ ਨਾ ਜੀ ਇੱਥੇ ਸੀਗਾ, ਪਰ ਉਹਦੀ ਆਹ ਦੇਖੋ ਨਾ ਪੁਰਾਣਾ ਗੇਟ ਇੱਧਰਲੇ ਪਾਸੇ ਨੂੰ ਆਉਣ ਨੂੰ।
ਠੀਕ ਹੈ, ਇਹ ਬੰਦ ਕਰ ਦਿੱਤਾ ਗਿਆ।
ਹਾਂਜੀ, ਉਹ ਪੁਰਾਣਾ ਕਮਰਾ ਵੀ ਉਹ ਤੁਸੀਂ ਦੇਖ ਸਕਦੇ ਹੋ।
ਆਜੋ ਉਹਦੇ ਵੀ ਦਰਸ਼ਨ ਲਾਗੇ ਜਾ ਕਰਦੇ ਆ ਜੀ। ਜਿਹੜੀਆਂ ਪੁਰਾਣੀਆਂ ਇਮਾਰਤਾਂ ਜਾਂ ਪੁਰਾਣਾ ਇਤਿਹਾਸ ਆ ਸਾਡਾ, ਉਹ ਦੇਖ ਲਓ। ਇਹ ਸਿੱਖ ਸੰਗਤ ਦਾ ਧੰਨਵਾਦ ਆ ਬਾਈ ਜੀ, ਪਾਕਿਸਤਾਨ ਦੇ ਵਿੱਚ ਐਵੇਂ ਨਹੀਂ ਬਚੀਆਂ। ਇਹ ਸਿੱਖ ਸੰਗਤ ਬਹੁਤ ਜਦੋਜਹਿਦ ਕਰਦੀਆਂ ਨੇ ਇਹਨਾਂ ਚੀਜ਼ਾਂ ਨੂੰ ਬਚਾਉਣ ਦੇ ਲਈ, ਨਹੀਂ ਤੇ ਆਹ ਚੀਜ਼ ਢਹਿ ਢੇਰੀ ਕਰਕੇ ਹੁਣ ਤੱਕ ਤੇ ਨਵਾਂ ਬਣ ਵੀ ਜਾਣਾ ਸੀ। ਪਰ ਫਿਰ ਵੀ ਇਧਰੋਂ ਗੇਟ ਬੰਦ ਕਰਕੇ ਦੂਸਰੀ ਸਾਈਡ ਤੋਂ ਦਰਵਾਜ਼ਾ ਓਪਨ ਆ ਤੇ ਇਹ ਕਮਰਾ ਉਸ ਟਾਈਮ ਦਾ, ਉਹ ਲਾਗੇ ਜਾ ਕੇ ਆਪਾਂ ਇਹਦੇ ਵੀ ਦਰਸ਼ਨ ਕਰਦੇ ਆ। ਤੇ ਥੋੜਾ ਹੈ ਮਿੱਟੀ ਜ਼ਿਆਦਾ। ਵਾਹ ਜੀ ਵਾਹ, ਕਰੋ ਦਰਸ਼ਨ ਪਿਆਰਿਓ। ਹੁਣ ਇਹ ਕਮਰਾ ਥੋੜਾ ਢਹਿ ਢੇਰੀ ਹੋ ਗਿਆ, ਪਰ ਅੱਜ ਵੀ ਮੌਜੂਦ ਹੈ ਜੀ। ਤੇ ਇਸ ਤਰਫ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਦਿੱਤੇ ਆ, ਕਰ ਲਏ ਆ ਜੀ। ਤੇ ਇੱਧਰ ਲੰਗਰ ਹਾਲ ਬਣ ਰਿਹਾ। ਇਸ ਜਗ੍ਹਾ ਤੇ ਛਾਂ ਕੀਤੀ ਸੀ ਗੁਰੂ ਮਹਾਰਾਜ ਜੀ ਨੇ ਜਦੋਂ
ਇਹ ਦੇਖੋ ਨਾ, ਉੱਧਰ ਇੱਕ ਉਹ ਪੁਰਾਣਾ ਗੇਟ ਹੈ ਇੱਧਰਲੇ ਪਾਸੇ ਆ, ਇੱਕ ਉੱਧਰ ਆ, ਉਹ ਸਾਹਮਣੇ ਆਪਾਂ ਮੇਨ ਗੇਟ ਤੋਂ ਅੰਦਰ ਆਏ ਆ।
ਜੀ, ਚਾਰ ਦਰਵਾਜ਼ੇ।
ਹਾਂਜੀ, ਆਹ ਦੇਖੋ, ਇਹ ਦੇਖੋ, ਇਹ ਮਮਟੀਆਂ ਤੁਸੀਂ ਦੇਖ ਰਹੇ ਹੋ ਇਹਦੀ, ਇਹ ਵੀ ਉਹੀ ਪੁਰਾਣੀਆਂ ਨੇ, ਪਰ ਇਹਦੇ ਉੱਤੇ ਮਾੜੇ ਜਿਹਾ ਪਲਸਤਰ ਕਰ ਦਿੱਤਾ, ਪਰ ਇਹ ਹੈ ਪੁਰਾਣੀਆਂ ਹੀ ਬਣੀਆਂ ਹੋਈਆਂ ਨੇ ਅੰਦਰ ਆਉਣ ਨੂੰ।
ਠੀਕ ਹੈ ਜੀ। ਤੇ ਇੱਧਰ ਕਾਰ ਸੇਵਾ ਚੱਲ ਰਹੀ ਆ ਜੋਰਾਂ ਸ਼ੋਰਾਂ ਦੇ ਵਿੱਚ। ਵਾਹ। ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਸਥਾਨਾਂ ਤੇ ਮੁਸਲਿਮ ਵੀਰ ਵੀ ਬਹੁਤ ਆਉਂਦੇ ਨੇ, ਬਹੁਤ ਸ਼ਰਧਾ ਰੱਖਦੇ ਨੇ। ਇਹ ਜਿਹੜੇ ਜਾ ਰਹੇ ਨੇ ਤੇ ਮੁਸਲਿਮ ਵੀਰ ਆ, ਤੇ ਦੇਖ ਲਓ ਉਹ ਸਾਹਮਣੇ ਭਾਈ ਸਾਹਿਬ ਬੈਠੇ ਨੇ, ਉਹ ਵੀ ਮੁਸਲਿਮ ਵੀਰ ਆ ਤੇ ਬਹੁਤ ਸ਼ਰਧਾ ਰੱਖਦੇ ਨੇ। ਤੇ ਮੈਨੂੰ ਇਹ ਚੀਜ਼ ਦੇਖ ਕੇ ਬਹੁਤ ਖੁਸ਼ੀ ਹੋਈ ਜੀ। ਵਾਹਿ ਖਾਲਸਾ, ਵਾਹਿ ਫਤਿਹ। ਭਾਈ ਸਾਹਿਬ ਠੀਕ ਠਾਕ ਜੀ? ਹਾਂ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਤੇ ਆਪਣੇ ਸਿੰਘ ਸਾਹਿਬ ਬਹੁਤ ਪਿਆਰ ਨਾਲ ਮਿਲਦੇ ਨੇ ਜਿਹੜੇ ਇੱਥੇ ਰਹਿਣ ਵਾਲੇ ਨੇ ਬਹੁਤ।
ਨਹੀਂ ਬਸ ਧੰਨਵਾਦ।
ਤੇ ਇਹ ਸੀ ਜੀ ਗੁਰਦੁਆਰਾ ਮਾਲਵੀ ਸਾਹਿਬ ਜਿਹਦੇ ਤੁਸੀਂ ਦਰਸ਼ਨ ਕੀਤੇ। ਤੇ ਹੁਣ ਆਪਾਂ ਚੱਲੇ ਆਂ ਜੀ ਦੂਸਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਤੇ ਇਹ ਜਿਹੜੀ ਇਮਾਰਤ ਤੁਸੀਂ ਦੇਖ ਸਕਦੇ ਹੋ ਪੁਰਾਣੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦੀ ਅੱਜ ਵੀ ਮੌਜੂਦ ਆ। ਵਾਹ ਜੀ ਵਾਹ, ਉਹੀ ਪੁਰਾਣੇ ਗੇਟ, ਉਹੀ ਪੁਰਾਣੀਆਂ ਦੀਵਾਰਾਂ, ਕਮਲੇ, ਥੰਮ, ਸਾਰਾ ਕੁਛ। ਦੀਵਾਰਾਂ ਦੀ ਚੌੜਾਈ ਬਹੁਤ ਮੋਟੀ ਸੀ ਉਸ ਟਾਈਮ, ਬਹੁਤ ਮਜ਼ਬੂਤੀ ਦੇ ਨਾਲ ਬਣਾਈਆਂ ਜਾਂਦੀਆਂ ਸਨ।
ਤੇ ਗੁਰਦੁਆਰਾ ਸਾਹਿਬ ਤੋਂ ਨਿਕਲੋ ਤੇ ਸਿੱਧਾ ਇਸ ਤਰ੍ਹਾਂ ਦਾ ਕੁਝ ਵਿਊ ਆ।
ਉਹ ਸਾਹਮਣੇ ਸਾਰਾ ਪੈਲਸ ਨੇ ਔਰ ਅੱਗੇ ਮੰਡੀ ਹੈ, ਸਬਜ਼ੀ ਮੰਡੀ ਹੈ ਉਹ ਸਾਹਮਣੇ।
ਠੀਕ ਜੀ। ਅੱਛਾ ਜੀ, ਤੇ ਕਰੋ ਦਰਸ਼ਨ ਜੀ ਗੁਰਦੁਆਰਾ ਮਾਲਵੀ ਸਾਹਿਬ।
ਹਾਂਜੀ,
ਤੇ ਹੁਣ ਭਾਈ ਸਾਹਿਬ ਜੀ ਆਪਾਂ ਕਿੱਧਰ ਨੂੰ ਜਾਣਾ ਜੀ?
ਹੁਣ ਆਪਾਂ ਰਾਏ ਬੁਲਾਰ ਜੀ ਦੀ ਕਬਰ।
ਹਾਂ, ਉਹੀ ਰਹਿ ਗਿਆ ਨਾ। ਤੇ ਹੁਣ ਆਪਾਂ ਚੱਲੇ ਆ ਜੀ ਰਾਏ ਬੁਲਾਰ ਜੀ ਦੀ ਕਬਰ ਤੇ, ਤੇ ਅਗਲੇ ਵਲੌਗ ਦੇ ਵਿੱਚ ਤੁਸੀਂ ਉਹ ਵੀ ਦੇਖਿਓ। ਧੰਨਵਾਦ। ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਸਾਡੀ ਮਿਹਨਤ ਆ। ਇੱਕ ਆਪਾਂ ਆਏ ਆ, ਆਪ ਵੀ ਦਰਸ਼ਨ ਕਰ ਰਹੇ ਆ ਤੇ ਤੁਹਾਡੇ ਲਈ ਵੀ ਆਪਾਂ ਵੀਡੀਓ ਬਣਾ ਰਹੇ ਆ, ਦਰਸ਼ਨ ਕਰਵਾ ਰਹੇ ਆ। ਜ਼ਰੂਰ ਆਪਣੇ ਬਜ਼ੁਰਗਾਂ ਨੂੰ ਜਿਹੜੇ ਨਹੀਂ ਆ ਸਕਦੇ ਪਾਕਿਸਤਾਨ, ਨਹੀਂ ਟਰੈਵਲ ਕਰ ਸਕਦੇ, ਉਹਨਾਂ ਨਾਲ ਜ਼ਰੂਰ ਸ਼ੇਅਰ ਕਰਿਓ ਜੀ। ਉਹਨਾਂ ਨੂੰ ਜ਼ਰੂਰ ਦਿਖਾਇਓ ਇਹਨਾਂ ਗੁਰਦੁਆਰਾ, ਇਹਨਾਂ ਸਥਾਨਾਂ ਦੇ। ਇਹਨਾਂ ਦਾ ਆਪਾਂ ਹਮੇਸ਼ਾ ਅਰਦਾਸ ਦੇ ਵਿੱਚ ਪੜ੍ਹਦੇ ਹਾਂ ਜੀ, ਵਿਛੜੇ ਗੁਰਧਾਮਾਂ ਦੇ ਮੇਲ ਤੇ ਸਾਂਭ ਸੰਭਾਲ ਦਾ ਖਾਲਸੇ ਨੂੰ ਬਖਸ਼ਿਓ, ਤੇ ਜ਼ਰੂਰ ਆਪਣੇ ਬਜ਼ੁਰਗਾਂ ਨੂੰ ਦਰਸ਼ਨ ਕਰਵਾਇਓ ਜੀ। ਆਓ ਚੱਲਦੇ ਹਾਂ ਜੀ ਹੁਣ ਰਾਏ ਬੁਲਾਰ ਜੀ ਦੀ ਮਜ਼ਾਰ ਤੇ, ਉਹਨਾਂ ਦੇ ਪਿੰਡ ਤੇ। ਅਗਲੇ ਵਲੌਗ ਦੇ ਵਿੱਚ ਤੁਸੀਂ ਉਹ ਦੇਖ ਸਕਦੇ ਹੋ। ਧੰਨਵਾਦ ਜੀ, ਮਿਲਦੇ ਹਾਂ ਜੀ ਅਗਲੇ ਵਲੌਗ ਨਾਲ।